Association of National Board Accredited Institutes ਦੀ ਅੱਜ ਸਾਲਾਨਾ ਮੀਟ ਸੀ ਸਾਡੀ 2023 ਦੀ, ਜਿਹਦੇ 'ਚ ਪ੍ਰਧਾਨਗੀ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਕੀਤੀ। Guest of honour Doctor Jaspal Singh Sandhu, Vice Chancellor, Guru Nanak Dev University ਸੀ। ਇਹਦੇ ਵਿੱਚ ਐਨੂਅਲ ਓਰੇਸ਼ਨ ਹੁੰਦੀ ਹੈ ਸਾਡੀ, ਜਿਹੜੀ ਕਿ chairman Manipal group of hospitals ਦੇ ਕੋਲ ਸੀ, ਜਿਨ੍ਹਾਂ ਨੇ ਇਹ ਦੱਸਿਆ ਕਿ ਟੈਕਨੋਲੋਜੀ ਦਾ ਰੋਲ ਕੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਸਾਡੀਆਂ ਸਿਹਤ ਸੇਵਾਵਾਂ ਤੇ ਸਿਹਤ ਐਜੂਕੇਸ਼ਨ ਕਿਹੜੇ ਲੈਵਲ ਤੱਕ ਜਾ ਸਕਦੀ ਹੈ। ਸਾਡੇ ਐਸੋਸੀਏਸ਼ਨ ਦੇ ਨੈਸ਼ਨਲ ਪ੍ਰਧਾਨ ਡਾਕਟਰ ਰਾਜਾ ਸੇਖਰ ਸਾਡੇ ਨਾਲ ਨੇ, ਜਨਰਲ ਸੈਕਟਰੀ ਸਾਡੇ ਨਾਲ ਨੇ, ਸਾਡੇ ਪੈਟਰਨ ਸਾਡੇ ਨਾਲ ਨੇ ਤੇ ਸਾਡੇ ਨਾਰਥ ਵਿੱਚ ਜਿੰਨੀਆਂ ਵੀ ਅਕ੍ਰੈਡਿਟਡ ਇੰਸਟੀਚਿਊਟਸ ਨੇ, ਉਹਨਾਂ ਦੇ ਰਿਪਰੈਜ਼ੈਂਟੇਟਿਵ ਤੇ ਸਾਡੇ ਸਾਰੇ ਦੇਸ਼ ਦੇ state presidents and secretaries, they are with us, and national board ਦੇ ਸਾਡੇ ਜਿਹੜੇ ਡਾਇਰੈਕਟਰ ਨੇ ਡਾਕਟਰ ਅਭਿਜਾਤ ਸ਼ੇਖ ਐਂਡ ਐਗਜ਼ੀਕਿਊਟਿਵ ਡਾਇਰੈਕਟਰ ਤੇ ਵਾਈਸ ਪ੍ਰੈਜ਼ੀਡੈਂਟ ਡਾਕਟਰ ਮੀਨੂ ਬਾਜਪਾਈ, ਉਹ ਸਾਡੇ ਨਾਲ ਨੇ। ਵਿਚਾਰਾਂ ਦਾ ਵਟਾਂਦਰਾ ਹੋਏਗਾ, ਜਿਹਦੇ ਨਾਲ ਮੈਡੀਕਲ ਸਿੱਖਿਆ ਨੂੰ ਅਸੀਂ ਅਗਾਂਹ ਕਿਵੇਂ ਲਿਜਾ ਸਕਦੇ ਹਾਂ ਤੇ ਕਿਵੇਂ ਪਲਾਨ ਕਰ ਸਕਦੇ ਹਾਂ, ਉਹਦੇ ਲਈ ਕੁਝ ਅੱਜ ਡਿਸੀਜਨਸ ਲਏ ਜਾਣਗੇ, ਜਿਹੜੇ ਕਿ ਫਰਦਰ ਪਾਰਲੀਮੈਂਟ ਵਿੱਚ ਪੇਸ਼ ਹੋਣਗੇ।
ਮੈਮ, ਬਾਰਡਰ ਸਿਟੀ ਦੇ ਹੋਣ ਦੇ, ਅੰਮ੍ਰਿਤਸਰ ਬਾਰਡਰ ਸਿਟੀ ਹੈ, ਉਹਦੇ ਵਿੱਚ ਐਡਾ ਵੱਡਾ ਫੰਕਸ਼ਨ ਹੋਣਾ, ਮਤਲਬ ਜਿਹੜਾ ਕਨਵੈਨਸ਼ਨ ਹੋਣਾ ਈਅਰਲੀ?
ਦੇਖੋ ਜੀ, ਅੰਮ੍ਰਿਤਸਰ ਇੱਕ ਤੇ ਟੂਰਿਸਟ ਪਲੇਸ ਹੈ, ਦੂਜਾ ਜਿਹੜੇ ਇਹ ਸਾਡੀ ਐਨੂਅਲ ਕਨਕਲੇਵ ਹੈ, ਇਹ ਦੇਸ਼ ਦੇ ਡਿਫਰੈਂਟ ਹਿੱਸਿਆਂ 'ਚ ਹੁੰਦੀ ਹੈ। ਪਿਛਲੇ ਸਾਲ ਤਮਿਲਨਾਡੂ 'ਚ ਸੀਗੀ ਕੋਇੰਬਟੂਰ, ਉਸ ਤੋਂ ਪਿਛਲੇ ਸਾਲ ਹੈਦਰਾਬਾਦ ਸੀਗੀ, ਉਸ ਤੋਂ ਪਹਿਲਾਂ ਦਿੱਲੀ 'ਚ ਸੀ, ਫਿਰ ਬੈਂਗਲੌਰ 'ਚ ਸੀਗੀ ਐਂਡ ਅਗਲੇ ਸਾਲ ਅਸੀਂ ਨਾਰਥ ਈਸਟ ਸ਼ਾਇਦ ਇੰਫਾਲ ਜਾ ਰਹੇ ਹਾਂ। So different areas to promote medical education, ਅਸੀਂ ਡਿਫਰੈਂਟ ਏਰੀਆਜ਼ ਵਿੱਚ ਇਹ ਕਨਕਲੇਵ ਕਰਦੇ ਹਾਂ ਤਾਂ ਕਿ ਅਸੀਂ ਰੀਜਨਲ ਲੋਕਾਂ ਨੂੰ ਇਨਵੋਲਵ
ਕੀ ਫਾਇਦਾ ਮਿਲੇਗਾ ਇਹਦੇ ਨਾਲ? ਜਿਹੜੇ ਡਾਕਟਰਸ ਨੇ ਜਾਂ ਜਿਹੜੇ ਨਵੇਂ ਡਾਕਟਰਸ ਆ ਰਹੇ ਨੇ, ਉਹਨਾਂ ਨੂੰ ਕੀ ਫਾਇਦਾ ਮਿਲੇਗਾ?
ਦੇਖੋ, ਇੱਥੇ ਇੰਟਰੈਕਟਿਵ ਸੈਸ਼ਨ ਹੋਏਗਾ। ਸਾਡੇ ਨੈਸ਼ਨਲ ਬੋਰਡ ਦੇ ਜਿਹੜੇ ਦੇਸ਼ ਦੀ ਟੌਪ ਮੋਸਟ ਸਾਡੀ ਪੋਸਟ ਗ੍ਰੈਜੂਏਟ ਐਜੂਕੇਸ਼ਨ ਨੂੰ ਕੰਟਰੋਲ ਕਰ ਰਹੇ ਨੇ ਲੋਕ, ਉਹ ਦੋ ਉਹਦੇ ਅਹੁਦੇਦਾਰ ਜਿਹੜੇ ਆ, ਉਹ ਅੱਜ ਸਾਡੇ ਕੋਲ ਹੈ, ਜਿਹੜੇ ਕਿ ਸਾਡੇ ਪ੍ਰਧਾਨ ਤੇ ਸਾਡੇ ਐਗਜ਼ੈਕਟਿਵ ਡਾਇਰੈਕਟਰ ਦੋਨੋਂ ਨੇ। ਉਹਨਾਂ ਦੀ ਇੰਟਰੈਕਸ਼ਨ ਹੋਏਗੀ ਸਾਡੇ ਦੇਸ਼ ਤੋਂ ਆਏ ਸਾਰੀਆਂ ਜਿਹੜੀਆਂ ਅਕ੍ਰੈਡਿਟਡ ਇੰਸਟੀਚਿਊਟਸ ਦੇ ਰਿਪਰੈਜ਼ੈਂਟੇਟਿਵਸ ਨੇ, ਐਟਲੀਸਟ ਸਟੇਟ ਲੈਵਲ ਦੇ ਪ੍ਰੈਜ਼ੀਡੈਂਟ ਐਂਡ ਸੈਕਟਰੀਜ਼ ਨੇ, ਪਲੱਸ ਸਾਡੇ ਜਿਹੜੇ ਬੱਚੇ ਪੜ੍ਹ ਕੇ ਗਏ ਨੇ, ਜਿਨ੍ਹਾਂ ਨੇ ਡੀਐਨਬੀਜ਼ ਕੀਤੀਆਂ ਨੇ, ਜਿਨ੍ਹਾਂ ਨੂੰ ਅਸੀਂ ਅਲੂਮਨੀ ਕਹਿੰਦੇ ਆ, ਸਾਡੀ ਅਲੂਮਨੀ ਐਸੋਸੀਏਸ਼ਨ ਵੀ ਆ, ਉਹਦੇ ਰਿਪਰੈਜ਼ੈਂਟੇਟਿਵਸ ਵੀ ਨਾਲ ਹੈ। ਤੇ ਹੁਣ ਸਾਡਾ ਇਸ ਵੇਲੇ ਉਧਰ ਪੈਨਲ ਡਿਸਕਸ਼ਨ ਚੱਲ ਰਹੀ ਹੈ, where there will be people sitting and interacting with the students and the accredited institutes.
ਕਿੰਨੇ ਕਿੰਨੇ ਨੰਬਰ ਦੇ ਜਿਹੜੇ ਜਿਹੜੇ ਇੰਸਟੀਟਿਊਸ਼ਨ ਇੱਥੇ ਆਏ ਨੇ ਜੀ ਅੱਜ?
ਦੇਖੋ, ਸਾਡੇ ਕੋਲ ਅੱਜ ਦੀ ਤਰੀਕ ਵਿੱਚ ਸਾਡੇ ਕੋਲ 15 ਸਟੇਟਸ ਦੇ ਰਿਪਰੈਜ਼ੈਂਟੇਟਿਵਸ ਹੈਗੇ ਨੇ ਸਾਰੇ, ਤੇ ਨਾਰਥ ਵਿੱਚ ਵੈਸੇ ਵੀ ਮੈਡੀਕਲ ਐਜੂਕੇਸ਼ਨ ਪ੍ਰਾਈਵੇਟ ਆਰਗੇਨਾਈਜੇਸ਼ਨਸ 'ਚ ਘੱਟ ਹੈ, ਬਟ ਇਹ ਹੁਣ ਅਸੀਂ ਇਨਕਰੇਜ ਕਰਾਂਗੇ ਕਿ ਸਾਡੇ ਲੋਕਲ ਲੈਵਲ ਤੇ ਸਾਰੇ ਨੈਸ਼ਨਲ ਬੋਰਡ ਨਾਲ ਅਕ੍ਰੈਡਿਟ ਹੋ ਕੇ ਥੋੜ੍ਹਾ ਬਹੁਤਾ ਪੜ੍ਹਾਈ ਵਿੱਚ ਯੋਗਦਾਨ ਦਈਏ ਅਸੀਂ ਪ੍ਰਾਈਵੇਟ ਆਰਗੇਨਾਈਜੇਸ਼ਨਸ ਵੀ। ਸਰਕਾਰੀ ਆਰਗੇਨਾਈਜੇਸ਼ਨਸ ਲਈ ਅਸੀਂ ਆਲਰੇਡੀ ਸਰ ਨੂੰ ਰਿਕੁਐਸਟ ਕੀਤੀ ਹੈ। ਸਾਡਾ ਸਿਵਲ ਹਸਪੀਟਲ ਅੰਮ੍ਰਿਤਸਰ ਜਿਹੜਾ, ਉੱਥੇ DNB courses ਚੱਲ ਰਹੇ ਨੇ, ਤਾਂ I think ਬਾਕੀ ਸਰਕਾਰੀ ਹਸਪਤਾਲਾਂ 'ਚ, ਸਿਵਲ ਹਸਪਤਾਲਾਂ 'ਚ ਅਸੀਂ ਚਾਹਾਂਗੇ ਜਿੱਥੇ ਜਿੱਥੇ ਫੈਸਿਲਿਟੀਜ਼ ਹੈਗੀਆਂ ਨੇ, ਕੇਸ ਲੋਡਸ ਹੈਗੇ ਨੇ, ਉੱਥੇ ਇਹ ਨੈਸ਼ਨਲ ਬੋਰਡ ਨਾਲ ਰਲ ਕੇ ਮਾਨਤਾ ਲੈਣ ਤੇ ਅਸੀਂ ਬੱਚਿਆਂ ਨੂੰ ਉਹਾਂ ਪੜ੍ਹਾਈਏ।
ਜਿਹੜਾ ਇੱਕ ਪ੍ਰਯਾਸ ਕੀਤਾ ਗਿਆ, ਕੀ ਬੈਨੀਫਿਟ ਮਿਲੇਗਾ?
ਅੱਜ ਅੱਜ ਜਿਹੜਾ ਹੈਗਾ ਨਾ ਜੀ, ਇੱਥੇ ਜਿਹੜੇ Association of National Board Accredited Hospital ਜਿਹੜੇ ਹੈਗੇ ਆ, ਐਸੋਸੀਏਸ਼ਨ ਉਹਨਾਂ ਦੀ ਹੈਗੀ ਆ। ਇਹ ਜਿਹੜਾ ਸਾਡਾ ਇੱਕ ਨੈਸ਼ਨਲ ਬੋਰਡ ਹੈ, ਇਹ ਸਟੈਂਡਰਡ ਸੈੱਟ ਕਰਦਾ ਮੈਡੀਕਲ ਕੇਅਰ ਦੇ ਕਿ ਜਿਹੜੇ ਹਸਪੀਟਲ ਦੇ ਵਿੱਚ ਹੈ ਉਹ ਲੇਬਰ ਰੂਮ ਕਿਹੋ ਜਿਹੇ ਹੋਣਗੇ, ਆਪਰੇਸ਼ਨ ਥੀਏਟਰ ਕਿਹੋ ਜਿਹੇ ਹੋਣਗੇ, ਉਹਨਾਂ ਦੇ ਸਟੈਂਡਰਡ ਆਪਰੇਟਿੰਗ ਕੀ ਆ, ਹਸਪੀਟਲ ਦੇ ਵਿੱਚ ਕਿਹੜੀਆਂ ਫੈਸਿਲਿਟੀਜ਼ ਹੋਣਗੀਆਂ, ਰਿਸੈਪਸ਼ਨ ਤੋਂ ਲੈ ਕੇ ਸਰਜਰੀ ਤੱਕ, ਪੋਸਟ ਆਪਰੇਟਿਵ ਕੇਅਰ ਤੱਕ ਸਾਰੇ ਸਟੈਂਡਰਡ ਸੈੱਟ ਕਰਦੇ ਆ। ਬਹੁਤ ਅੱਛਾ ਇਨੀਸ਼ੀਏਟਿਵ ਹੈਗਾ। ਇਸੇ ਤਰ੍ਹਾਂ ਜਿਹੜੇ ਸਾਡੇ ਇੰਡੀਅਨ ਪਬਲਿਕ ਹੈਲਥ ਸਟੈਂਡਰਡਸ ਆ, ਜਿਹੜੇ ਗੌਰਮੈਂਟ ਨੇ ਆਲਰੇਡੀ ਜਿਹੜਾ ਬੋਰਡ ਬਣਾਇਆ ਹੋਇਆ, ਉਹਦੇ ਨਾਲ ਜਿਹੜਾ ਦੂਜਾ ਐਸੋਸੀਏਟਡ ਹੈਗਾ ਕਿ ਪਹਿਲਾਂ ਜਿਹੜੇ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਪੋਸਟ ਗ੍ਰੈਜੂਏਟ ਹੁੰਦੇ ਸੀ, ਪੜ੍ਹਾਈ ਹੁੰਦੀ ਸੀ, ਮੈਡੀਕਲ ਐਜੂਕੇਸ਼ਨ ਹੁੰਦੀ ਸੀ, ਉਹ ਸਿਰਫ ਮੈਡੀਕਲ ਕਾਲਜਸ 'ਚ ਹੁੰਦੀ ਸੀ। ਹੁਣ ਜਿਹੜੇ ਸਾਡੇ ਡਿਸਟ੍ਰਿਕਟ ਹਸਪੀਟਲ ਆ ਜਾਂ ਕਈ ਸਬ ਡਿਵੀਜ਼ਨ ਹਸਪੀਟਲਸ ਵੀ ਆ, ਜਿੱਥੇ ਸਾਡੇ ਕੋਲ ਸਾਰੀਆਂ ਫੈਸਿਲਿਟੀਜ਼ ਹੈਗੀਆਂ, ਜਿਹੜੇ ਕਿ ਬੋਰਡ ਦੀਆਂ ਕੰਡੀਸ਼ਨਸ ਨੂੰ ਪੂਰੀਆਂ ਕਰਦੇ, ਜਿਹੜਾ ਨੈਸ਼ਨਲ ਬੋਰਡ ਹੈ ਉਹ ਵੀ ਇਹਨਾਂ ਦੇ ਨਾਲ ਸਾਡੇ ਸਾਰੇ ਉਹਨਾਂ ਦੇ ਆਏ ਹੋਏ ਆ ਅਹੁਦੇਦਾਰ। ਔਰ ਉਹ ਅਸੀਂ ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਜਾਂ ਬਹੁਤ ਸਾਰੇ ਪ੍ਰਾਈਵੇਟ ਹਸਪੀਟਲ, ਕਾਰਪੋਰੇਟ ਹਸਪੀਟਲ ਵੀ ਹੈ ਜਿਹੜੇ ਉਹ ਪੋਸਟ ਗ੍ਰੈਜੂਏਟ ਟ੍ਰੇਨਿੰਗ ਆ, ਡਿਪਲੋਮਾ ਕਰਾਉਂਦੇ ਆ। ਉਹਦੇ ਨਾਲ ਸਾਡੀਆਂ ਜਿਹੜੀਆਂ ਹੈਲਥ ਸਰਵਿਸਿਜ਼ ਤਾਂ ਬੈਟਰ ਹੋ ਹੀ ਰਹੀਆਂ। ਔਰ ਸਾਡੇ ਕੋਲੇ ਬਹੁਤ ਜ਼ਿਆਦਾ ਗੈਪ ਸੀਗਾ ਕਿ ਸਾਡੇ ਕੋਲੇ ਗੌਰਮੈਂਟ ਮੈਡੀਕਲ ਕਾਲਜ ਸੀਟਾਂ ਬਹੁਤ ਘੱਟ ਸੀਗੀਆਂ। ਉਹਦੇ ਨਾਲ ਸਾਨੂੰ ਫਾਇਦਾ ਹੋ ਗਿਆ ਕਿ ਹੁਣ ਸਾਡੀਆਂ ਜਿਹੜੀਆਂ ਅਸੀਂ ਸਾਡੇ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਇਸ ਵੇਲੇ ਪੰਜਾਬ ਦੇ ਵਿੱਚ 80 ਜਿਹੜੇ ਬੱਚੇ ਆ, ਉਹ ਪੋਸਟ ਗ੍ਰੈਜੂਏਸ਼ਨ ਸਾਡੇ ਸਿਵਲ ਹਸਪਤਾਲਾਂ 'ਚ ਕਰ ਰਹੇ ਆ in addition to medical college. ਔਰ ਉਹ ਸਾਰੇ ਸਾਡੇ ਬੌਂਡ ਭਰਦੇ ਆ, ਇੱਕ ਸਾਲ ਤੋਂ ਜਿਹੜੇ ਬਾਹਰੋਂ ਆਉਂਦੇ ਇੱਕ ਸਾਲ ਤੋਂ, ਜਿਹੜੇ ਪੰਜਾਬ ਦੇ ਹੁੰਦੇ ਆ 2 ਸਾਲ ਦਾ। ਅਤੇ ਅਸੀਂ ਇਹ ਪਹਿਲਾਂ ਨਹੀਂ ਕੀਤਾ ਗੌਰਮੈਂਟ ਨੇ, ਬਟ ਸਾਡੀ ਜਿਹੜੀ ਮਾਨ ਗੌਰਮੈਂਟ ਹੈ, ਉਹਨਾਂ ਨੇ ਇਹ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਜਿਹੜੇ ਬੱਚੇ ਵੀ ਜਿਹਨਾਂ ਨੂੰ ਅਸੀਂ ਪੋਸਟ ਗ੍ਰੈਜੂਏਸ਼ਨ ਕਰਾਉਂਦੇ ਹਾਂ, ਉਹਨਾਂ 'ਤੇ ਅਸੀਂ ਪੈਸੇ ਖਰਚ ਕਰਦੇ ਹਾਂ। ਗੌਰਮੈਂਟ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਸਪੈਂਡਿੰਗ ਕਰਦੀ ਹੈ ਅਤੇ ਉਹਨਾਂ ਨੇ ਘੱਟੋ ਘੱਟ 2 ਸਾਲ ਸਾਨੂੰ ਸਰਵਿਸ ਦੇਣੀ ਹੁੰਦੀ ਆ। ਅਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਹੁਣ ਜਿਹੜੇ ਸਾਡੇ ਸਿਵਲ ਹਸਪੀਟਲ ਹੈਗੇ ਆ, ਜਿਹੜੇ ਸਾਡੇ ਖਾਸ ਕਰਕੇ ਜਿਹੜੇ ਬਾਰਡਰ ਏਰੀਆ ਦੇ ਵਿੱਚ ਹੈਗੇ ਆ ਜਾਂ ਜਿੱਥੇ ਲੋਕ ਨਹੀਂ ਜਾਂਦੇ ਸੀਗੇ, ਅਸੀਂ ਉੱਥੇ ਉਹਨਾਂ ਦੀ ਪੋਸਟਿੰਗ ਕਰ ਰਹੇ ਹਾਂ। ਉਹ ਆਪਣਾ ਸਾਡੀ ਜਿਹੜੀ ਇੱਕ ਗੌਰਮੈਂਟ ਦਾ ਜਿਹੜਾ ਇੱਕ ਦਾਇਤਵ ਹੈ ਕਿ ਸਾਰਿਆਂ ਨੂੰ ਸਪੈਸ਼ਲਿਸਟ ਸਰਵਿਸਿਜ਼ ਮਿਲਣੀਆਂ ਚਾਹੀਦੀਆਂ, ਅੱਛੀਆਂ ਹੈਲਥ ਕੇਅਰ ਮਿਲਣੀਆਂ ਚਾਹੀਦੀਆਂ। ਉਹਦੇ ਵਿੱਚ ਅਸੀਂ ਇਹਨਾਂ ਦੇ ਨਾਲ ਜਿਹੜਾ ਹੈਗਾ, ਜਿਹੜੇ ਸਾਡੇ ਨੈਸ਼ਨਲ ਬੋਰਡ ਦੇ ਐਕਰੈਡਿਟਡ ਹਸਪੀਟਲਸ ਹੈਗੇ ਆ, ਜਿੰਨੇ ਸਾਡੇ ਕਾਰਪੋਰੇਟ ਹਸਪੀਟਲਸ ਹੈਗੇ ਆ, ਇਹਨਾਂ ਨਾਲ ਅਸੀਂ ਕੋਲੈਬੋਰੇਟ ਕਰ ਰਹੇ ਹਾਂ। ਬਹੁਤ ਸਾਰਾ ਏਰੀਆਜ਼ ਆਫ ਕੋਲੈਬੋਰੇਸ਼ਨ ਹੈ। ਇਹਨਾਂ ਦੇ ਕੋਲੇ ਜਿਹੜੀ ਹੈਗੀ ਹੈ ਸਟੇਟ ਆਫ the art ਜਿਹੜੀ ਟੈਕਨੋਲੋਜੀ ਹੈ, ਉਹ ਸਾਡੀ ਹੈਂਡ ਹੋਲਡਿੰਗ ਕਰਨਗੇ ਸਾਡੇ ਜਿਹੜੇ ਸਟਾਫ ਨੂੰ ਟ੍ਰੇਨਿੰਗ ਦੇਣ ਵਾਸਤੇ, ਜਿਸ ਤਰ੍ਹਾਂ ਐਮਰਜੈਂਸੀ ਕੇਅਰ ਹੈ, ਕ੍ਰਿਟੀਕਲ ਕੇਅਰ ਹੈ, EICU ਹੈ, ਕਿ ਇਹਨਾਂ ਦੇ ਜਿਹੜੇ ਹਸਪੀਟਲ ਹੈ ਸਾਨੂੰ ਉਹਦੇ ਵਿੱਚ ਸਪੋਰਟ ਦੇਣਗੇ।
ਇਸੇ ਤਰ੍ਹਾਂ ਜਿਹੜਾ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਜਿਹੜੀ ਸਰਕਾਰ ਦੀ ਝੰਡੀ ਹੈ ਔਰ ਜਿਹੜੀ ਟਰਸ਼ਰੀ ਕੇਅਰ ਹੈ, ਜਿਹਦੇ ਵਿੱਚ ਕਾਰਡੀਅਕ ਕੇਅਰ ਆ ਗਈ, ਨਿਊਰੋ ਕੇਅਰ ਆ ਗਈ, ਟਰੋਮਾ ਕੇਅਰ ਆ ਗਈ, ਉਹਦੇ 'ਚ ਕਾਰਪੋਰੇਟ ਹਸਪੀਟਲ ਦੇ ਕੋਲ ਇਨਫਰਾਸਟ੍ਰਕਚਰ ਬੈਟਰ ਹੈ। ਸੋ ਅਸੀਂ ਆਪਸ ਦੇ ਵਿੱਚ ਕੋਲੈਬੋਰੇਟ ਕਰਕੇ, ਜਿਵੇਂ ਗੌਰਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ, ਜਿਸ ਤਰ੍ਹਾਂ ਰੋਡ ਐਕਸੀਡੈਂਟ ਵਾਸਤੇ ਅਸੀਂ ਹੁਣ ਜਿਹੜਾ ਕਰਨ ਜਾ ਰਹੇ ਹੈਗੇ ਹਾਂ, ਫਰਿਸ਼ਤੇ ਸਕੀਮ ਲਾਗੂ ਕਰਨ ਜਾ ਰਹੇ ਹਾਂ, ਉਹਦੇ 'ਚ ਸਾਰਿਆਂ ਨੇ they have agreed ਕਿ ਅਸੀਂ ਵੀ ਉਹਦੇ 'ਚ ਪਾਰਟੀਸਪੇਟ ਕਰਾਂਗੇ, ਤਾਂ ਕਿ ਜੇ ਰੱਬ ਨਾ ਕਰੇ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਏ, ਚਾਹੇ ਉਹ ਬੰਦਾ ਪੰਜਾਬ ਦਾ ਹੋਵੇ, ਪੰਜਾਬ ਤੋਂ ਬਾਹਰ ਦਾ ਹੋਵੇ ਜਾਂ ਦੇਸ਼ ਤੋਂ ਬਾਹਰ ਦਾ ਹੋਵੇ, ਕਿਸੇ ਵੀ ਧਰਮ ਜਾਤ ਦਾ ਹੋਵੇ, ਉਹਦਾ ਜਿਹੜਾ ਸਾਰਾ ਇਲਾਜ ਹੈ, ਉਹਦਾ ਖਰਚਾ ਮਾਨ ਸਰਕਾਰ ਦੇਵੇਗੀ, ਪੰਜਾਬ ਸਰਕਾਰ ਦੇਵੇਗੀ ਅਤੇ ਉਹਨੂੰ ਕਾਰਪੋਰੇਟ ਹਸਪੀਟਲ ਵੀ ਜਿਹੜੇ ਹੈਗੇ ਆ, ਉਹ ਸਾਰੇ ਉਹਨਾਂ ਨੂੰ ਟਰੀਟ ਕਰਨਗੇ। ਅਸੀਂ ਪਹਿਲਾਂ 48 ਆਰ ਦਾ ਸੋਚਿਆ ਸੀਗਾ, ਪਰ ਅਸੀਂ ਹੁਣ ਸੋਚ ਰਹੇ ਹਾਂ ਕਿ ਜਦੋਂ ਇੱਕ ਵਾਰੀ ਚਲਾ ਗਿਆ, ਜਿਹੜੀ ਵੀ ਉਹਦੇ ਇੰਜਰੀ ਹੋਈ, ਉਹਦਾ ਪੂਰਾ ਇਲਾਜ ਜਿਹੜਾ ਹੈਗਾ ਉਹ ਸਰਕਾਰ ਕਰਾ ਦੇ, ਤਾਂ ਕਿ ਬੰਦਿਆਂ ਦੇ ਉੱਤੇ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਕਰਕੇ ਜਿਹੜੇ ਲੋਕ ਗਰੀਬ ਹੋ ਰਹੇ ਸੀਗੇ, ਉਹ ਨਾ ਹੋਣ, ਲੋਕਾਂ ਨੂੰ ਜਿਹੜਾ ਹੈਗਾ ਉਹ ਬਹੁਤ ਵਧੀਆ ਸਹੂਲਤਾਂ ਮਿਲਣ ਔਰ ਜਿਹੜੀ ਹੈਗੀ ਆ managed and funded by the government ਹੋਣ। ਮਤਲਬ ਇਸ ਇੰਟੈਂਸ਼ਨ ਦੇ ਨਾਲ ਅਸੀਂ ਜਿਹੜਾ ਇਕੱਠੇ ਹੋ ਕੇ ਆਪਸ ਦੇ ਵਿੱਚ ਜਿਹੜਾ ਹੈਗਾ ਉਹ ਟੈਕਨੋਲੋਜੀ ਸਾਨੂੰ ਉਹ ਦੇਣਗੇ, ਟ੍ਰੇਨਿੰਗ ਸਾਨੂੰ ਦੇਣਗੇ ਅਤੇ ਸਾਡੇ ਕੋਲ ਆਪਣਾ ਇਨਫਰਾਸਟਰਕਚਰ ਹੈ ਅਤੇ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਇੱਕ ਬਹੁਤ ਵੱਡਾ ਬੇਸ ਜਿਹੜਾ ਹੈਗਾ ਸਾਡੇ ਕੋਲ ਪੰਜਾਬ ਦੇ ਵਿੱਚ ਹੈਗਾ ਅਸੀਂ, ਕਿਉਂਕਿ ਜਿਹੜੀ ਗੌਰਮੈਂਟ ਦੇ ਹੋਸਪਿਟਲ ਹੈ ਉਹ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਜਾਂ ਹਰ ਏਰੀਏ ਦੇ ਵਿੱਚ ਮੌਜੂਦ ਹੈ ਅਤੇ ਅਸੀਂ ਜਿਹੜੀਆਂ ਹੈਲਥ ਸਰਵਿਸਿਜ਼ ਹੈ, ਇਸ ਤਰ੍ਹਾਂ ਰਿਮੋਟ ਏਰੀਆ ਦੇ ਵਿੱਚ ਵੀ ਅਸੀਂ ਇਕੱਠੇ ਹੋ ਕੇ ਸਾਰੇ ਲੋਕਾਂ ਨੂੰ ਬੈਸਟ ਪੋਸੀਬਲ ਕੇਅਰ ਦੇ ਸਕਦੇ ਹਾਂ।
ਡਾਕਟਰ ਸਾਹਿਬ, ਅੱਛਾ ਉਪਰਾਲਾ ਜੀ।
ਬਿਲਕੁਲ ਜੀ, ਅਸੀਂ ਉਹਨਾਂ ਨਾਲ ਮੀਟਿੰਗਸ ਵੀ ਕੀਤੀਆਂ ਹੈਗੀਆਂ। ਜਿਵੇਂ ਇਹ ਵੀ ਸਾਡਾ ਇੱਕ ਇੰਟਰੈਕਸ਼ਨ ਹੈ, ਅਸੀਂ ਉਹਨਾਂ ਨਾਲ ਡਿਫਰੈਂਟ ਲੈਵਲ 'ਤੇ ਇੰਟਰੈਕਟ ਕਰ ਰਹੇ ਹਾਂ ਔਰ ਉਹ ਇਸ ਗੱਲ 'ਤੇ ਸਹਿਮਤ ਹੈਗੇ ਆ। ਅਸੀਂ ਇਹਨਾਂ ਨੂੰ ਆਯੂਸ਼ ਦੇ ਰੇਟਸ ਦਿਆਂਗੇ ਜੀ। ਉਹ ਕੋਈ ਬਹੁਤ ਜ਼ਿਆਦਾ ਨਹੀਂ ਕੇਸਿਸ ਹੁੰਦੇ ਆ, ਇਹ ਕਾਰਪੋਰੇਟ ਹਸਪੀਟਲ 'ਚ ਮਹੀਨੇ ਦੇ ਦੋ ਜਾਂ ਤਿੰਨ ਜਾਂ ਚਾਰ ਪੰਜ ਕੇਸਿਸ ਆਉਣਗੇ ਜਿਹੜੇ ਐਕਸੀਡੈਂਟ ਕੇਸਿਸ ਹੋਣਗੇ। ਦੂਜੀਆਂ ਐਮਰਜੈਂਸੀਜ਼ ਅਜੇ ਕਵਰਡ ਨਹੀਂ, ਅਸੀਂ we will gradually move to that ਅਤੇ ਅਸੀਂ ਇਹਨਾਂ ਨੂੰ ਪੇ ਕਰਾਂਗੇ, ਕਿਉਂਕਿ ਅਦਰਵਾਈਜ਼ ਜਿਹੜਾ ਉਹਦੇ 'ਚ ਹੈਗਾ ਕਿ ਸੁਪਰੀਮ ਕੋਰਟ ਦੀ ਇੱਕ ਜਜਮੈਂਟ ਹੈਗੀ ਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਕੋਈ ਵੀ ਪੇਸ਼ੈਂਟ ਜਿਹੜਾ ਟਰੋਮਾ ਦਾ ਆਉਂਦਾ, ਕਿਸੇ ਵੀ ਹਸਪੀਟਲ 'ਚ ਆਉਂਦਾ, ਉਹ ਹਸਪੀਟਲ ਉਹਨੂੰ ਟਰੀਟਮੈਂਟ ਡਿਨਾਈ ਨਹੀਂ ਕਰ ਸਕਦਾ, ਟਰੀਟਮੈਂਟ ਉਹਨਾਂ ਨੂੰ ਦੇਣੀ ਪਏਗੀ ਅਤੇ ਗੌਰਮੈਂਟ ਉਹਨਾਂ ਨੂੰ ਅੱਗੇ ਵੱਧ ਕੇ ਉਹਨਾਂ ਨੂੰ ਮਤਲਬ ਕਾਫੀ ਡੀਸੈਂਟ ਪੈਕੇਜ ਹੈਗੇ ਆ, ਕਾਫੀ ਰੀਜ਼ਨੇਬਲ ਪੈਕੇਜ ਹੈ, ਐਸੀ ਕੋਈ ਗੱਲ ਨਹੀਂ ਹੈ। ਔਰ ਮੰਨਦੇ ਹੈਗੇ ਆ ਜਿਹੜੇ ਸਾਡੇ ਕਾਰਪੋਰੇਟ ਹਸਪੀਟਲ ਆ, ਉਹ ਐਗਰੀ ਕਰਦੇ ਆ ਕਿ ਹਾਂ ਵੀ ਇਹ ਤੇ ਅਸੀਂ this is a common purpose, ਇੱਕ ਪਬਲਿਕ ਦੇ ਵਾਸਤੇ ਵੀ ਜਿਹੜਾ ਹੈਗਾ ਉਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਤੁਸੀਂ ਰਾਜਸਥਾਨ ਦੀ ਗੱਲ ਕੀਤੀ ਹੈ, ਜਿਹੜੀ ਸਾਡੇ ਮਾਨ ਗੌਰਮੈਂਟ ਹੈ, ਉਹਨਾਂ ਨੂੰ ਉਹਨਾਂ ਦਾ ਇਹ ਵਿਸ਼ਵਾਸ ਹੈ ਕਿ ਜਿਹੜੀ ਸਰਕਾਰ ਹੈਗੀ ਆ ਉਹ ਸੈਕਟਰੀਏਟ 'ਚ ਬੈਠ ਕੇ ਨਹੀਂ ਫੈਸਲੇ ਹੋਣੇ ਚਾਹੀਦੇ। ਜਿਵੇਂ ਮੈਂ ਇੱਥੇ ਆਇਆ, ਅਸੀਂ ਹਸਪਤਾਲਾਂ 'ਚ ਜਾ ਰਹੇ ਹਾਂ, IMA ਨਾਲ ਇੰਟਰੈਕਟ ਕਰ ਰਹੇ ਹਾਂ, ਇੰਡੀਅਨ ਮੈਡੀਕਲ ਐਸੋਸੀਏਸ਼ਨ ਆਲਰੇਡੀ ਅਸੀਂ ਉਹਨਾਂ ਨੂੰ ਕੌਨਫੀਡੈਂਸ ਲਿਆ ਹੈਗਾ, they are on board, now the corporate hospitals are also on board. So better ਹੁੰਦਾ ਕਿ ਜੇ ਪਹਿਲਾਂ ਗੱਲ ਕਰ ਲਈ ਜਾਵੇ ਕਈ ਵਾਰੀ ਨਾ, ਇਸ ਕਰਕੇ ਜੋ ਜੋ ਰਾਜਸਥਾਨ 'ਚ ਤੁਸੀਂ ਹੋਇਆ ਸੀਗਾ, ਉਹ ਵਾਲੀ ਸਿਚੁਏਸ਼ਨ ਜਿਹੜੀ ਹੈਗੀ ਆ ਉਹ ਪੰਜਾਬ 'ਚ ਨਹੀਂ ਆਏਗੀ।
ਅੱਛਾ doctor.
We have a open mind ਜੀ। ਵੈਸੇ ਤਾਂ ਅਸੀਂ ਜਿਹੜਾ ਹੈਗਾ ਡਾਕਟਰਸ ਦਾ ਅਸੀਂ 1800 ਜਿਹੜਾ ਅਸੀਂ ਮੈਡੀਕਲ ਸਟਾਫ ਦੀ ਹੋਰ ਭਰਤੀ ਕਰਨ ਜਾ ਰਹੇ ਹਾਂ। ਰੀਸੈਂਟਲੀ ਅਸੀਂ ਜਿਹੜੀ ਸੀਗੀ 500, ਅਸੀਂ ਜਿਹੜੇ 550 ਹਾਊਸ ਸਰਜਨ, ਉਹਨਾਂ ਦੀ ਰਿਕਰੂਟਮੈਂਟ ਕੀਤੀ ਹੈ, ਜਿਹਦੇ ਨਾਲ ਸਾਡੀ ਐਮਰਜੈਂਸੀ ਸਰਵਿਸਿਜ਼ ਬਹੁਤ ਬਿਹਤਰ ਹੋਈਆਂ ਕਿ basic doctor is there in every emergency. ਉਹ ਕਰ ਰਹੇ ਹਾਂ ਅਸੀਂ, ਜਿਸ ਤਰ੍ਹਾਂ ਇਹਨਾਂ ਦੇ DNB ਦੇ ਕੋਰਸਸ ਸ਼ੁਰੂ ਕੀਤੇ ਆ, ਉਹਦੇ ਨਾਲ ਪੋਸਟ ਗ੍ਰੈਜੂਏਸ਼ਨ ਰੈਜ਼ੀਡੈਂਟ ਸਾਡੇ ਕੋਲ ਆਏ ਆ। ਔਰ ਰੀਸੈਂਟਲੀ ਜਿਹੜੇ ਮੈਡੀਕਲ ਕਾਲਜ ਆ, ਉਹਨਾਂ ਦਾ ਇੱਕ ਡਿਸਟ੍ਰਿਕਟ ਰੈਜ਼ੀਡੈਂਸੀ ਪ੍ਰੋਗਰਾਮ ਹੈ, ਉਹ 25% ਸਟੂਡੈਂਟ ਉਹਨਾਂ ਨੇ ਜਿਹੜੇ ਹੈਗੇ ਆ, ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ 'ਚ ਭੇਜਣਾ ਹੈਗਾ, ਉਹ ਵੀ ਸਾਡੇ ਕੋਲ ਆ ਗਏ ਹੋਏ ਆ। ਸੋ ਡਾਕਟਰਸ ਦੀ ਸਾਡੇ ਕੋਲ ਹੁਣ ਕੋਈ ਕਮੀ ਨਹੀਂ ਹੈ, ਇਕਵਿਪਮੈਂਟ ਵੀ ਪਈ ਹੋਈ ਆ ਸਾਡੇ ਕੋਲ ਔਰ ਬਿਲਡਿੰਗਸ ਵੀ ਹੈਗੀਆਂ। ਮੇਰਾ ਜਿਹੜਾ ਕੰਮ ਹੈ ਉਹ ਹੈਗਾ ਕਿ ਇਹਨਾਂ ਨੂੰ ਤਿੰਨਾਂ ਨੂੰ ਰੈਸ਼ਨਲਾਈਜ਼ ਕਰਕੇ, ਇਹਨਾਂ ਨੂੰ ਹਾਰਮੋਨਾਈਜ਼ ਕਰਕੇ, ਉਹਦੇ 'ਚ ਥੋੜ੍ਹੀ ਜਿਹੀ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਸਟਾਫ ਨੂੰ ਔਰ ਉਹਨਾਂ ਦਾ ਐਟੀਟਿਊਡ ਚੇਂਜ ਕਰਕੇ ਇਹ ਜਿਹੜੀਆਂ ਸਰਵਿਸਿਜ਼ ਹੈ, ਅਸੀਂ ਆਉਣ ਵਾਲੇ 1 ਜਾਂ 2 ਮਹੀਨੇ ਦੇ ਵਿੱਚ ਜਿਹੜਾ ਹੈਗਾ ਉਹ ਸਾਰੇ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਇੰਟੈਂਸਿਵ ਕੇਅਰ ਯੂਨਿਟ, ਜਿਹਦੇ ਵਿੱਚ ਪੂਰੀ ਲਾਈਫ ਸਪੋਰਟ ਹੋਏਗੀ, ਘੱਟੋ ਘੱਟ 200-250 ਬੈੱਡ ਸਾਡੇ ਇਮੀਡੀਏਟਲੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਗ੍ਰੈਜੂਅਲੀ ਅਸੀਂ ਉਹਨਾਂ ਨੂੰ ਵਧਾ ਕੇ 500 ਕਰਾਂਗੇ, ਤਾਂ ਕਿ ਜਿਹੜਾ ਕੋਈ ਵੀ ਗਰੀਬ ਬੰਦਾ ਹੈਗਾ ਜਿਹੜਾ ਨਹੀਂ ਅਫੋਰਡ ਕਰ ਸਕਦਾ। ਕਈ ਵਾਰੀ ਕੀ ਹੁੰਦਾ ਕਿ ਪੇਸ਼ੈਂਟ PGI ਜਾਂਦਾ ਜਾਂ ਕਾਰਪੋਰੇਟ ਹਸਪੀਟਲ ਜਾਂਦਾ, ਉਹਨੂੰ 50,000 ਰੁਪਈਆ ਜਾਂ ਲੱਖ ਰੁਪਈਆ, ਜਦੋਂ ਉਹਨਾਂ ਨੂੰ ਪਤਾ ਕਿ ਪੇਸ਼ੈਂਟ ਦੀ ਰਿਕਵਰੀ ਬਹੁਤ ਸਲੋਅ ਹੋਣੀ ਆ, ਮਹੀਨਾ 2 ਮਹੀਨੇ ਲੱਗਣੇ ਆ, ਉਹ ਲੋਕਾਂ ਵਾਸਤੇ ਅਨਅਫੋਰਡੇਬਲ ਹੋ ਜਾਂਦਾ। ਅਤੇ ਉਹ ਸਾਡੀ ਜਿਹੜੀ ਸੁਵਿਧਾ ਹੈਗੀ, ਅਸੀਂ ਗੌਰਮੈਂਟ ਹਸਪੀਟਲ 'ਤੇ ਆਉਣੀ।
ਬਿਲਕੁਲ ਠੀਕ ਹੈ ਡਾਕਟਰ ਸਾਹਿਬ, ਤੁਸੀਂ ਅੱਛਾ ਕੰਮ ਕਰ।
ਇਹ ਨਾ ਜਿਵੇਂ ਤੁਸੀਂ ਕਹਿੰਦੇ ਆ ਵੀ ਵੈਂਟੀਲੇਟਰ ਨਹੀਂ ਆ, ਵੈਂਟੀਲੇਟਰ ਵਾਧੂ ਹੈਗੇ ਆ ਜੀ। ਕਰੋਨਾ ਵੇਲੇ ਹੋਰ ਕੁਛ ਨਹੀਂ ਆਇਆ, ਵੈਂਟੀਲੇਟਰ ਬਹੁਤ ਆਏ ਆ। ਉਹ ਕੁਛ ਉਹਨਾਂ 'ਚੋਂ ਸਬ ਸਟੈਂਡਰਡ ਵੀ ਆਏ ਆ, ਅਸੀਂ ਉਹਨਾਂ ਦੀ ਵੀ ਰਿਪੇਅਰ ਵਗੈਰਾ ਕਰਾ ਰਹੇ ਹਾਂ। ਵੈਂਟੀਲੇਟਰ ਵੀ ਹੈਗੇ ਆ, ਨਹੀਂ ਹੋਣਗੇ ਤਾਂ ਅਸੀਂ ਖਰੀਦ ਲਾਂਗੇ। ਕਾਰਡੀਅਕ ਮੋਨੀਟਰ ਵੀ ਹੈਗੇ ਆ, ਨਹੀਂ ਹੈਗੇ ਤਾਂ ਅਸੀਂ ਖਰੀਦ ਲਾਂਗੇ। ਬੇਸਿਕਲੀ ਕੀ ਹੈ ਕਿ ਸਪੈਸ਼ਲਿਸਟ ਕਿਤੇ ਲੱਗਿਆ ਹੋਇਆ, ਸਮਾਨ ਕਿਤੇ ਹੋਰ ਪਿਆ ਹੋਇਆ, ਬਿਲਡਿੰਗ ਕਿਤੇ ਹੋਰ ਆ। So I have to put everything together. ਉਹਦਾ ਜਿੱਥੇ ਜਿਹੜੀ ਬਿਲਡਿੰਗ ਦੇ ਵਿੱਚ ਵੀ ਜਗ੍ਹਾ ਲੱਭਦੀ ਹੈ, ਉਹ ਅਸੀਂ ਸਾਰਾ ਪੰਜਾਬ ਦਾ ਪੂਰੇ ਦਾ ਮੈਂ ਰੀਸੈਂਟਲੀ ਜਿਹੜਾ ਇੱਕ ਕਿਸਮ ਦਾ ਇੱਕ ਆਡਿਟ ਕੀਤਾ ਹੈਗਾ ਕਿ ਸਾਰੀ ਇਕਵਿਪਮੈਂਟ ਦੀ ਲਿਸਟ ਬਣਾਈ ਹੈ, ਸਾਰੇ ਸਪੈਸ਼ਲਿਸਟਾਂ ਦੀ ਲਿਸਟ ਬਣਾਈ ਹੈ ਔਰ ਜਿਹੜੀ ਬਿਲਡਿੰਗ ਦਾ ਵੀ ਅਸੀਂ ਸਾਰਾ ਕਰਕੇ ਔਰ ਬਹੁਤ ਸਾਰਾ ਜਿਹੜਾ ਕਬਾੜ ਭਰਿਆ ਪਿਆ ਬਿਲਡਿੰਗ ਦੇ ਵਿੱਚ, ਉਹ ਸਾਰਾ ਅਸੀਂ ਡਿਸਪੋਜ਼ ਆਫ ਕਰ ਰਹੇ ਹਾਂ। ਔਰ ਜਿਹੜੀ ਅਸੀਂ ਇੱਕ CMC ਜਿਹੜਾ ਹੈਗਾ, ਪੰਜਾਬ ਦੇ ਵਿੱਚ ਕਿਸੇ ਵੀ ਹਸਪਤਾਲ 'ਚ ਕੋਈ ਵੀ ਮਸ਼ੀਨ, ਕੋਈ ਵੀ ਇਕਵਿਪਮੈਂਟ ਖਰਾਬ ਹੁੰਦੀ ਹੈ, ਉਹਦਾ ਸਾਰਿਆਂ ਦਾ ਅਸੀਂ ਇਕੱਠਾ ਹੀ ਇੱਕ CMC ਕਰਾ ਦਿੱਤਾ। ਕੋਈ ਵੀ ਇਕਵਿਪਮੈਂਟ ਖਰਾਬ ਨਹੀਂ ਹੋਣੀ ਚਾਹੀਦੀ। ਜੇ ਹੈ ਖਰਾਬ ਪਈ ਹੋਈ ਹੈ ਤਾਂ that means ਕਿ ਲੋਕਲ ਸਟਾਫ ਦੀ ਨੈਗਲੀਜੈਂਸ ਹੈ। ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ ਜੀ। ਇਹਨੂੰ ਸਿਰਫ ਤੇ ਸਿਰਫ ਇੱਕ ਮੈਂ ਕਹੂੰਗਾ ਇੱਕ ਬੈਟਰ ਐਡਮਿਨਿਸਟ੍ਰੇਸ਼ਨ ਚਾਹੀਦੀ ਆ। ਇਹਦੇ ਵਾਸਤੇ ਸਾਨੂੰ ਜਿਹੜਾ ਹੈਗਾ ਮੈਂ ਇੱਕ ਹਸਪੀਟਲ ਐਡਮਿਨਿਸਟ੍ਰੇਟਰਸ ਇਮੀਡੀਏਟਲੀ ਜਿਹੜਾ ਹੈਗਾ ਮੈਂ ਉਹ ਡਿਸਟ੍ਰਿਕਟ ਹਸਪੀਟਲ ਦੇ ਲਾ ਰਿਹਾ ਹੈਗਾ। ਇਸੇ ਤਰ੍ਹਾਂ ਹੋਰ ਜਿਹੜਾ ਹੈਗਾ ਅਸੀਂ ਇੱਕ ਲਾਅ ਆਫਿਸਰ ਲਗਾ ਰਹੇ ਹਾਂ ਹਰ ਡਿਸਟ੍ਰਿਕਟ ਦੇ ਵਿੱਚ ਇੱਕ, ਤਾਂ ਕਿ ਜਿਹੜੇ ਡਾਕਟਰ ਹੈਗੇ ਆ ਉਹ ਮੈਡੀਕੋ ਲੀਗਲ ਕੇਸਸ ਦੇ ਨਾਲ, ਦੂਜੀਆਂ ਚੀਜ਼ਾਂ ਦੇ ਨਾਲ, ਜੇ ਬਿਲਡਿੰਗ ਖਰਾਬ ਹੈ, ਜੇ ਟੂਟੀ ਲੀਕ ਕਰ ਰਹੀ ਹੈ, ਛੱਤ ਚੋ ਰਹੀ ਹੈ ਜਾਂ ਕੋਈ ਮਸ਼ੀਨ, ਜੇ ਕੋਈ ਮਸ਼ੀਨ ਖਰਾਬ ਹੋ ਗਈ ਹੈ ਤਾਂ ਡਾਕਟਰਸ ਦਾ ਉਹ ਬੋਦਰੇਸ਼ਨ ਨਾ ਹੋਵੇ। ਡਾਕਟਰ ਦਾ ਸਿਰਫ ਜਿਹੜਾ ਕੰਮ ਹੋਵੇ ਉਹ ਪੇਸ਼ੈਂਟ ਕੇਅਰ ਹੋਵੇ ਔਰ ਆਪਰੇਸ਼ਨ ਕਰਨਾ ਹੋਵੇ ਔਰ ਪੇਸ਼ੈਂਟ ਦੀ ਬੈਟਰਮੈਂਟ ਕਿੱਦਾਂ ਕਰਨੀ ਹੈ, ਡਾਕਟਰ ਉਹਦੇ ਬਾਰੇ ਸੋਚਣ। ਇਹਦੇ ਵਾਸਤੇ ਅਸੀਂ ਇੱਕ ਜਿਹੜਾ ਹੈਗਾ ਇੱਕ ਐਕਸਟਰਾ ਜਿਹੜਾ ਹਸਪੀਟਲ ਐਡਮਿਨਿਸਟ੍ਰੇਟਰ ਲਗਾਵਾਂਗੇ, ਲਾਅ ਆਫਿਸਰਸ ਲਗਾਵਾਂਗੇ। ਇਸੇ ਤਰ੍ਹਾਂ ਜਿਹੜੀਆਂ ਬਾਕੀ ਸਾਰੀਆਂ ਸਰਵਿਸਿਜ਼ ਹੈ, ਹਾਊਸ ਕੀਪਿੰਗ ਹੈਗੀ ਆ, ਉਹਦੇ ਵਾਸਤੇ ਇੱਕ ਸੈਪਰੇਟ ਵਿੰਗ ਕ੍ਰੀਏਟ ਕਰਾਂਗੇ। This will happen in due.